ਤੋਂ ਬਾਅਦ ਮੇਰਾ ਦਫ਼ਤਰ ਜਾ ਕੇ ਦੇਖੋ।
ਮੈਂ ਕੁਝ ਹੋਰ ਹੋਣਾ ਬਾਈ, ਤੁਹਾਡੇ ਵਾਸਤੇ ਆਏ, ਤੁਹਾਡੀ ਸੇਫਟੀ ਵਾਸਤੇ ਆਏ।
ਮੇਰੇ ਵੀਰੇ ਨਹੀਂ, ਪਰ ਇਹ ਨਹੀਂ ਅੱਛਾ ਲੱਗਦਾ।
ਸਾਡੇ ਕੋਲ ਦੱਸੋ ਅਸੀਂ ਕਿ ਤੁਹਾਡਾ ਨੁਕਸਾਨ ਕਰ ਦਿੱਤਾ ਆ ਕੇ ਜਾਂ ਕਿੱਦਾਂ, ਠੀਕ ਆ?
ਮਿਹਰਬਾਨੀ ਤੁਹਾਡੀ, ਨਹੀਂ ਮੈਂ ਕਹਿੰਦਾ ਮਿਹਰਬਾਨੀ, ਪਰ ਇਹ ਨਾ ਬਹੁਤ
ਅਸੀਂ ਆਪਣੇ ਵੱਲੋਂ ਤੁਹਾਡਾ ਬਚਾਅ ਹੀ ਕੀਤਾ ਜੀ, ਆਪਣੇ ਵੱਲੋਂ ਜ਼ੋਰ ਲਾਇਆ ਪੂਰਾ।
ਨਹੀਂ ਨਹੀਂ, ਮਿਹਰਬਾਨੀ ਤੁਹਾਡੀ ਬਹੁਤ, ਤੁਹਾਡੇ ਅਸੀਂ ਦੇਣ ਦਾ।
ਮੇਰਾ ਗੁਰਵੀਨ ਸਿੰਘ ਲਾਂਬਾ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਅੱਗ ਕਿੱਦਾਂ ਲੱਗੀ?
ਭਾਈ, ਬ੍ਰਦਰ ਇੱਥੇ ਰਹਿੰਦਾ ਤੇ ਮੈਂ ਤੇ ਗ੍ਰੀਨ ਮਾਲਟਨ ਰਹਿੰਦਾ, ਬ੍ਰਦਰ ਉੱਪਰ ਰਹਿੰਦੇ ਨੇ ਤੇ ਉਹ ਸਿਲੰਡਰ ਦਾ ਜਿਹੜਾ ਉੱਪਰ ਹੁੰਦਾ ਨਾ ਰੈਗੂਲੇਟਰ, ਉਹ ਇੱਕਦਮ ਫਟ ਗਿਆ ਤੇ ਉਹਦੇ ਕਰਕੇ ਅੱਗ ਫੈਲ ਗਈ ਏ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਝ ਸੜ ਗਿਆ, ਸਮਾਨ ਸਮੂਨ ਵੀ ਸੜ ਗਿਆ, ਦਰਵਾਜ਼ੇ ਖਿੜਕੀਆਂ ਸਭ ਸੜ ਗਈਆਂ ਨੇ। ਕਾਫੀ ਦੇਰ ਦੇ ਆਪਣੇ ਮਿੱਤਰ ਸੱਜਣ ਸਾਰੇ ਵਿਚਾਰੇ ਇਕੱਠੇ ਹੋਏ, ਆਂਢ ਗੁਆਂਢ ਵੀ ਸਾਰੇ ਇਕੱਠੇ ਹੋਏ, ਮਾੜਾ ਮੋਟਾ ਬਾਲਟੀ ਬੁਲਟੀ ਪਾਉਂਦੇ ਰਹੇ, ਪਰ ਅੱਗ ਬਹੁਤ ਜ਼ਿਆਦਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਕੰਪਲੇਂਟਾਂ ਕੰਪਲੇਂਟਾਂ ਕਰਦੇ ਰਹੇ ਆ ਤੇ ਅੱਧੇ ਕੁ ਘੰਟੇ ਬਾਅਦ ਆਈ ਹੈ ਤੇ ਪੌਣੇ ਘੰਟੇ ਬਾਅਦ ਪੁਲਿਸ ਵੀ ਤੇ ਫਾਇਰ ਬ੍ਰਿਗੇਡ ਵੀ, ਤੇ ਉਹਨਾਂ ਨੇ ਬੁਝਾਈ ਹੈ ਹੁਣ ਅੱਗ ਜੀ। ਤੇ ਸਿਲੰਡਰ ਵੀ ਕੱਢ ਲਿਆਂਦਾ ਜਿਹੜਾ ਉਹ ਸਾਹਮਣੇ ਪਿਆ ਪਿਆ ਸਿਲੰਡਰ ਝਵਾਵਲੇ ਵੀ ਗੈਸ ਨਿਕਲਦੀ ਪਈ ਹੈ। ਤੇ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਸਾਰਾ ਸੜ ਗਿਆ ਘਰ।
ਕਿੰਨੇ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਸੀ?
ਫੈਮਿਲੀ ਮੈਂਬਰ ਇੱਥੇ ਆਪਣਾ ਬ੍ਰਦਰ ਹੈ ਤੇ ਆਪਣਾ ਉਹਨਾਂ ਬੇਟਾ ਜੀ।
ਕੋਈ ਡੋਗ ਵਗੈਰਾ ਵੀ ਅੰਦਰ ਸੀਗੇ?
ਆ ਡੋਗ ਉਹਨਾਂ ਨੇ ਵੈਸੇ ਦੋ ਜਿੱਦਾਂ ਹੁੰਦੇ ਨਾ ਸਟਰੀਟ ਡੋਗ ਰੱਖੇ ਹੋਏ ਵੀ।
ਉਹਨਾਂ ਨੂੰ ਨੁਕਸਾਨ ਤਾਂ ਨਹੀਂ ਹੋਇਆ ਉਹਨਾਂ ਨੂੰ?
ਨਹੀਂ, ਬਚਾਅ ਹੋ ਗਿਆ ਜੀ, ਠੀਕ ਨੇ ਉਹ ਵੀ, ਠੀਕ ਨੇ, ਹਾਂਜੀ।
ਲੱਗੀ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਕੀ ਮੈਟਰ ਦੱਸੋ, ਕੀ ਹੈ ਕੀ ਕਿੱਲੇ ਦਾ?
ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ, ਗੁਰਵੀਨ ਸਿੰਘ ਲਾਂਬਾ ਸਨ of Baljit Singh, Shiv Vihar ਦੇ ਰਹਿਣ ਵਾਲੇ, ਉੱਥੇ ਅੱਗ ਲੱਗੀ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਆਈ ਆ ਤੇ ਪਤਾ ਲੱਗਾ ਵੀ ਇੱਥੇ ਇੱਕ ਹੁਣ ਜੋ ਅੰਦਰੋਂ ਪਤਾ ਲੱਗਾ ਕਿ ਸਿਲੰਡਰ ਸੀਗਾ, ਸਿਲੰਡਰ ਨੂੰ ਅੱਗ ਪੈਣ ਕਰਕੇ ਅੱਗ ਲੱਗ ਗਈ ਆ ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੈਗਾ, ਅੱਗ ਤੇ ਪੂਰਾ ਕੰਟਰੋਲ ਪਾ ਲਿਆ ਗਿਆ ਹੈ। ਤੇ ਬਾਕੀ ਜਿਹੜੇ ਹੈਗੇ ਆ, ਗੁਰਵੀਰ ਸਿੰਘ ਜੀ ਨੂੰ ਕਿਹਾ ਵੀ ਜੋ ਤੁਹਾਡਾ ਨੁਕਸਾਨ ਹੋਇਆ ਇਸ ਸੰਬੰਧੀ ਜਿਹੜੀ ਹੈਗੀ ਆ ਕੰਪਲੇਂਟ ਦੇ ਦੇਣ, ਉਹਦੇ ਸੰਬੰਧੀ ਅਸੀਂ ਡੀਡੀਆਰ ਕਰ ਦਿੱਤਾ।
ਕਿੰਨਾ ਨੁਕਸਾਨ ਹੋਇਆ ਕੁਛ ਪਤਾ ਲੱਗਾ?
ਇਹਦੇ ਬਾਰੇ ਉਹ ਅਜੇ ਦੇਖ ਰਹੇ ਅੰਦਰ ਅੰਦਰ ਦੇਖ ਰਹੇ ਆ, ਜੋ ਵੀ ਸਮਾਨ ਦਾ ਨੁਕਸਾਨ ਲਿਸਟ ਦੇਣਗੇ, ਉਸ ਮੁਤਾਬਕ ਅਸੀਂ ਡੀਡੀਆਰ ਪਾ।
ਸੁਣਨ ਚ ਆਇਆ ਕਿ ਡੋਗ ਵਗੈਰਾ ਵੀ ਸੀ ਅੰਦਰ ਕੋਈ ਦੋ ਤਿੰਨ।
ਨਹੀਂ, ਉਹਨਾਂ ਕੋਈ ਨੁਕਸਾਨ ਨਹੀਂ ਹੋਇਆ। ਜਾਨਵਰ ਜੋ ਕੁੱਤਾ ਸੀਗੇ ਉਹ ਨਿਕਲ ਗਏ ਬਾਹਰ, ਕੰਟਰੋਲ ਕਰ ਲਿਆ ਅੱਗ ਤੇ, ਬਿਲਕੁਲ ਠੀਕ ਹੈ।
ਕੀ ਨਾਮ ਹੈ ਸਰ ਆਪਣਾ?
ਐਸਆਈ ਰਮੇਸ਼ ਕੁਮਾਰ, ਥਾਣਾ ਡਿਵੀਜ਼ਨ ਨੰਬਰ 7 ਜਲੰਧਰ।
ਹਾਂਜੀ, ਕੀ ਨਾਮ ਹੈ ਆਪਣਾ?
ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਸਰ, 10 ਵਜੇ ਅੱਗ ਲੱਗੀ, ਕੀ ਕਾਰਨ ਕੀ ਹੈਗਾ?
ਕਾਰਨ ਸਰ ਹੁਣ ਸਾਨੂੰ ਤਾਂ ਪਤਾ ਨਹੀਂ ਗਾ ਜੀ, ਆਪਾਂ ਨੇ ਅੱਗ ਬੁਝਾਈ ਆ ਕੇ ਜੀ।
ਕਿੰਨੇ ਵਜੇ ਕੋਲ ਆਈ ਤੁਹਾਨੂੰ?
ਸਾਨੂੰ ਕੋਈ 10 ਵੱਜ ਕੇ 30 20 ਕੁ ਮਿੰਟ ਦੇ ਆਈ ਹੈ ਜੀ ਕਾਲ।
ਕਿੱਥੇ ਅੱਗ ਲੱਗੀ ਹੈ, ਕੀ ਕਾਰਨ?
ਇਹ ਮਾਡਲ ਟਾਊਨ 6 ਵਿਹਾਰ ਸੰਘਾ ਚੌਂਕ ਦੇ ਲਾਗੇ।
ਕੀ ਕਾਰਨ ਪਤਾ ਹੈਗਾ ਕਿ ਲੱਗੀ ਇੱਥੇ?
ਸਰ, ਉਹਦਾ ਨਹੀਂ ਕੁਛ ਪਤਾ ਲੱਗਾ ਜੀ।
ਘਰ ਵਿੱਚ ਇਹ ਕਿੱਥੇ ਹੈ?
ਘਰ ਦੇ ਵਿੱਚ ਆ ਕੇ।
ਕਿੰਨੀ ਕੁ ਦੇਰ ਲੱਗੀ ਅੱਗ?
ਇਹ ਲੱਗ ਹੀ ਗਿਆ ਜੀ, ਸਾਨੂੰ ਘੰਟਾ ਕੁ ਲੱਗ ਹੀ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਸਰ ਦੋ ਗੱਡੀਆਂ ਲੱਗ ਗਈਆਂ ਜੀ।
ਤੇ ਜਦੋਂ ਅੱਗ ਲੱਗੀ ਘਰ ਚ ਕਿੰਨੇ ਕੁ ਲੋਕ ਮੌਜੂਦ ਸੀਗੇ?
ਸਰ, ਇਹਨਾਂ ਦੀ ਫੈਮਿਲੀ ਰਹਿ ਰਹੀ, ਦੋ ਤਿੰਨ ਬੰਦੇ ਰਹਿ ਰਹੇ ਸੀ ਵਿੱਚ।
ਤੇ ਹਾਂਜੀ ਸਰ।
ਰੈਸਕਿਊ ਕਰ ਲਿਆ ਸੀਗਾ?
ਦੇਖੀਏ, ਸੂਤਰਾਂ ਪਤਾ ਲੱਗਾ ਡੋਗ ਵਗੈਰਾ ਵੀ ਸੀ ਅੰਦਰ ਕੋਈ?
ਲੋਕ ਵਗੈਰਾ ਥੱਲੇ ਵਾਲੇ ਲੋਕ ਸੀਗੇ, ਉੱਤੇ ਖੁੱਲੇ ਸੀ ਲੋਕ।
ਉਹਨਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਉਹਨਾਂ ਨੂੰ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ, ਬਚਾਅ।
ਅੰਦਰ ਸਮਾਨ ਸਾਰਾ ਕਿੰਨਾ ਕੁ ਸੜਿਆ?
ਸਰ, ਉੱਤੇ ਦੋ ਕਮਰੇ ਸਮਾਨ ਸੀਗੇ, ਦੋਨਾਂ ਸੜ ਕੇ ਸੁਆਹ ਹੋ ਗਿਆ ਜੀ।
ਸਿਲੰਡਰ ਦਾ ਕੀ ਹੈ ਵਿੱਚ ਸਿਲੰਡਰ?
ਸਿਲੰਡਰ ਦੀ ਸਰ ਉਹ ਆਪਾਂ ਕੱਢਿਆ, ਉਹਦੀ ਵਾਸ਼ਰ ਪਾਟੀ ਹੋਈ ਹੈ ਅੰਦਰਲੀ ਵਿੱਚ ਦੀ, ਉਹਦੇ ਕਰਕੇ ਲੀਕੇਜ ਕਰ ਰਹੀ ਹੈ ਜੀ।
ਕੀ ਲੱਗਦਾ, ਕੋਈ ਸਿਲੰਡਰ ਦੇ ਨਾਲ ਵੀ ਹੋ ਸਕਦਾ?
ਹੋ ਸਕਦਾ ਸਰ।